ਚਲੋ ਹੁਣ ਕਰ ਲਓ ਜੀ।
ਇਹਦੇ ਵਿੱਚ ਹਾਂਜੀ, ਸਾਨੂੰ ਜਿਹੜੀ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਸਾਡੀ ਟੀਮ ਨੂੰ, SHO Gurinderjit Singh Nagra, ਇਹਨਾਂ ਦੇ ਨਾਲ ਤਫਤੀਸ਼ੀ ਅਫਸਰ ਜਗਦੀਪ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਜਸਪ੍ਰੀਤ ਮੁੰਡਾ ਸਾਡਾ, ਪਰਨੀਤ ਤੇ ਵਿਕਾਸ ਮਹਿਤਾ। ਇੱਕ ਪਿੱਛੇ ਜਿਹੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ। ਉਹਦੇ ਮੱਦੇਨਜ਼ਰ ਅਸੀਂ ਇੱਕ ਸਾਹ ਦੇ ਲਾਗੇ ਨਾਕਾ ਲਾਇਆ ਸੀਗਾ, ASI Rajwinder Singh ਨਾਲ ਇਹਨਾਂ ਦੇ। ਉਹਦੇ ਵਿੱਚ ਅਸੀਂ ਜਿਹੜੇ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮੁਹੱਲਾ ਸਮਸਤਪੁਰਾ ਕਪੂਰਥਲਾ, ਮਨੀ ਪੁੱਤਰ ਸਤਪਾਲ ਵਾਸੀ ਸਮਸਤਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸ੍ਰੇਸ਼ਤਾ ਭੋਗਪੁਰ ਥਾਣੇ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਜਿਹੜਾ ਨਸ਼ੇ ਦੀਆਂ ਸਾਨੂੰ 1004 ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ, ਜਿਹੜਾ ਕਿ ਅੱਜ ਕੱਲ੍ਹ ਚੱਲ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੇ ਸ਼੍ਰੀਮਾਨ SSP Shri Sandeep Malik ਜੀ ਤੇ ਬਾਕੀ ਸਾਡੇ DI ਸਾਹਿਬ ਨਵੀਨ ਸਿੰਗਲਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਬਰਾਮਦ ਸਮਾਨ ਦੇ ਪਰਚਾ ਦਰਜ ਕੀਤਾ। ਅਸੀਂ 183 ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਇਹਨਾਂ ਦੀ ਮਜ਼ੀਦ ਪੁੱਛਗਿੱਛ ਦੇ ਵਿੱਚ ਆਇਆ ਕਿ ਇੱਕ ਜੌੜੇ ਪਿੰਡ ਦੇ ਵਿੱਚ, ਜੌੜਾ ਪਿੰਡ ਪੈਂਦਾ ਚਲਾਂਗ ਦੇ ਲਾਗੇ, ਉਹਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਡਾਕਾ ਮਾਰਿਆ। ਡਾਕੇ ਦੇ ਵਿੱਚ ਇਹਨਾਂ ਨੇ ਉੱਥੋਂ ਕਾਫੀ ਇਹਨਾਂ ਨੇ ਦਹਿਸ਼ਤ ਮਚਾਈ, ਜਿਹਦੇ ਵਿੱਚ ਇਹਨਾਂ ਕੋਲ ਮਾਰੂ ਹਥਿਆਰ ਸੀਗੇ, ਕਿਰਚ ਆ, ਇੱਕ ਖਿਡੌਣਾ ਨੁਮਾ ਪਿਸਟਲ ਆ ਤੇ ਹੋਰ ਵੀ ਇਹਨਾਂ ਕੋਲ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟ ਖੋਹ ਕਰਕੇ ਕਰੀਬ ਇਹਨਾਂ ਨੇ 31,000 ਰੁਪਇਆ ਇਹਨਾਂ ਨੇ ਉੱਥੋਂ ਲੁੱਟ ਖੋਹ ਕੀਤੀ ਤੇ ਲੁੱਟ ਖੋਹ ਕਰਕੇ ਫਿਰ ਇਹ ਉੱਥੋਂ ਭੱਜੇ। ਉਹ ਵੀ ਸਾਡੀ ਜਿਹੜਾ ਮੁਕੱਦਮਾ ਟਰੇਸ ਹੋ ਕੇ ਅਸੀਂ ਇਹਨਾਂ ਦੇ ਕੋਲੋਂ ਸਾਨੂੰ 31,000 ਰੁਪਇਆ, 4 ਤੋਲੇ ਸੋਨਾ, 4 ਤੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ, ਇੱਕ ਕਾਂਟੇ ਆ, ਦੋ ਘੜੀਆਂ ਤੇ 150 ਅਮਰੀਕੀ ਡਾਲਰ ਆ, ਜਿਹੜਾ ਸਾਨੂੰ ਇਹਦੇ ਵਿੱਚੋਂ ਸਾਡੀ ਰਿਕਵਰੀ ਹੋਈ ਆ। ਇਹ ਸਾਡੀ ਪਾਰਟੀ, ਪੁਲਿਸ ਪਾਰਟੀ, ਟਾਂਡੇ ਦੀ ਪੁਲਿਸ ਪਾਰਟੀ ਵੱਲੋਂ ਬਹੁਤ ਵੱਡੀ ਸਾਡੀ ਕਾਮਯਾਬੀ ਆ। ਔਰ ਇਹਨਾਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਆ, ਭੋਗਪੁਰ ਵੀ ਇਹਨਾਂ ਦੇ ਮੁਕੱਦਮਾ ਦਰਜ ਆ, ਭੁਲੱਥ ਵੀ ਆ, ਦਸੂਹਾ ਵੀ ਆ। ਤੇ ਹੁਣ ਅਸੀਂ ਟਾਂਡੇ ਦੇ ਵਿੱਚ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਇਹਨਾਂ ਦੇ ਕੋਲ ਇਹ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ।
ਸਰ, ਇਹਨਾਂ ਤੇ ਕਿਹੜੇ ਕਿਹੜੇ ਥਾਣਿਆਂ ਦੇ ਵਿੱਚ ਕਿੰਨੇ ਮੁਕੱਦਮੇ ਆਲਰੇਡੀ ਦਰਜ ਨੇ?
ਇਹਨਾਂ ਦੇ